ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਢੁੱਡੀ ਦੇ ਵਿੱਚ। ਢੁੱਡੀ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਆ। ਢੁੱਡੀ ਪਿੰਡ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ। ਦੋ ਜਾਨਵਰ ਤੁਹਾਨੂੰ ਵਿਖਾਉਣੇ ਆ। ਇੱਕ ਮੈਂਹ ਬਿਲਕੁਲ ਤਾਜ਼ੀ ਸੂਈ, ਜੇਰ ਹਜੇ ਇਹਨੇ ਪਾਉਣੀ ਆ ਮਿੱਤਰੋ, ਬੱਚਾ ਇਹਨੇ ਕੱਟੇ ਨੂੰ ਜਨਮ ਦਿੱਤਾ ਵਾ। ਤੇ ਇੱਕ ਵੈੜ ਆ ਬਾਕਮਾਲ ਢਾਂਚੇ ਦੀ, ਚੰਗੇ ਸਰੀਰਕ ਪੱਖ ਤੋਂ ਚੰਗੀ ਆ, ਪਲੀ ਸੰਭੀ ਆ, ਬਸ ਇਹ ਕੱਚੀ ਜ਼ਰੂਰ ਆ ਕੁਝ ਕੁ ਦਿਨਾਂ ਦੀ, ਤੇ ਜਦੋਂ ਇਹਨੇ ਤਿਆਰ ਹੋਣਾ ਨਾ ਉਦੋਂ ਨੂੰ ਗਾਂ ਦੇ ਬਾਜ਼ਾਰ ਦੇ ਵਿੱਚ ਪੂਰੀ ਹਲਚਲ ਜੀ ਹੋਈ ਹੋਣੀ ਆ। ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਡਿਟੇਲ ਜਾਣਦੇ ਆ ਪਹਿਲਾਂ ਜਾਨਵਰਾਂ ਦੇ ਬਾਰੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਗੁਰਪ੍ਰੀਤ ਵੀਰੇ ਕੀ ਹਾਲ ਆ ਬਾਈ?
ਠੀਕ ਠਾਕ, ਵਧੀਆ ਬਾਈ।
ਓਕੇ, ਘਰ ਪਰਿਵਾਰ ਬਾਈ?
ਹਾਂਜੀ ਹਾਂਜੀ, ਵਧੀਆ ਬਾਈ।
ਠੀਕ ਆ। ਅੱਛਾ ਗੁਰਪ੍ਰੀਤ ਬਾਈ, ਦੋ ਜਾਨਵਰ ਵੇਚਣੇ ਆ ਹੈ। ਮੱਝ ਆ ਜਿਹੜੀ ਕਦੋਂ ਸੂਈ ਬਾਈ?
ਇਹ ਮੱਝ ਹੋ ਗਏ ਤਿੰਨ ਚਾਰ ਘੰਟੇ ਹੋ ਗਏ ਸੂਈ ਨੂੰ।
ਠੀਕ ਆ ਵੀਰੇ। ਅੱਛਾ ਕੱਟਾ ਦੇਗੀ ਕਿ ਕੱਟੀ ਬਾਈ?
ਕੱਟਾ ਜੀ।
ਠੀਕ ਆ, ਜੇਰ ਤਾਂ ਹਜੇ ਪਾਉਣੀ ਆ ਹਨਾ?
ਜੇਰ ਬਾਪਾ ਬਹਿ ਗਈ ਜਦੋਂ ਪੈ ਜਾਣੀ ਆ ਜੀ।
ਠੀਕ ਆ ਬਾਈ। ਅੱਛਾ ਕਿੰਨਵਾਂ ਸੂਆ ਸੂਈ ਆ ਬਾਈ ਇਹ?
ਇਹ ਤੀਜੇ ਜੀ।
ਤੀਜੇ ਸੂਏ।
ਹਾਂਜੀ।
ਤੇ ਵੀਰੇ ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ ਬਾਈ?
ਚੌਦਾਂ ਕਿਲੋ ਪੂਰਾ ਦੁੱਧ ਜੀ।
ਐਨ ਕੰਡੇ ਵਾਲਾ।
ਹਾਂਜੀ।
ਠੀਕ ਆ ਬਾਈ। ਤੇ ਚਵਾ ਚੁ ਕਿਵੇਂ ਰਿਹਾ ਵੀਰੇ?
ਚਵਾ ਜੋ ਇੱਕ ਨੰਬਰ ਹੈ।
ਇੱਕ ਨੰਬਰ। ਕੱਟਾ ਦੇ ਕਿਹੜੇ ਸੀਮਨ ਦਾ ਕੁਝ ਪਤਾ ਕਿ ਨਹੀਂ ਬਾਈ?
ਇਹ ਡਾਇਰੈਕਟ ਕ੍ਰੋਸ ਹੀ ਆ ਤਾਂ।
ਅੱਛਾ ਪਿੰਡੋਂ ਲੋਕਲ ਸਾਣ ਤੋਂ ਹੈ।
ਹਾਂਜੀ।
ਅੱਛਾ ਇਹਦਾ ਮੈਂਹ ਦਾ ਰੇਟ ਕੀ ਰੱਖਿਆ ਵੀਰੇ ਯਾਰ?
ਮੱਝ ਦਾ ਮੁੱਲ ਲੈਣ ਦੇਣ ਨੂੰ ਮਾਣ ਤਾਣ ਹੋਊ ਇੱਕ ਤੀਹ ਚ।
ਇੱਕ ਤੀਹ ਚੋਂ ਮਾਣ ਤਾਣ ਹੋ ਜਾਊਗਾ।
ਹਾਂਜੀ।
ਕੱਢੀ ਬਾਹਰ ਨੂੰ ਵੀਰੇ, ਤੋਰੀਂ ਮਾੜਾ ਜਿਹਾ ਇਹਨੂੰ। ਲੈ ਵੀ ਮਿੱਤਰੋ ਚੌਦਾਂ ਲੀਟਰ ਦੁੱਧ ਦੀ ਮਾਲਕਣ ਆ। ਸੂਆ ਤੀਜਾ ਕਿ ਚੌਥਾ ਵੀਰੇ?
ਤੀਜਾ ਹੀ, ਵੱਡੀ ਹੋ ਕੇ ਬਣੀ ਥੋੜੀ ਜਿਹੀ।
ਤੀਜਾ। ਠੀਕ ਆ, ਤੀਜਾ ਸੂਆ ਇਹ ਸੂਈ ਆ। ਅੱਜ ਸੂਈ ਨੂੰ ਤਿੰਨ ਕੁ ਘੰਟੇ ਚਾਰ ਹੋ ਗਿਆ। ਜੇਰ ਹਜੇ ਇਹਨੇ ਕਰਮਾਂ ਵਾਲੀ ਨੇ ਪਾਉਣੀ ਆ ਮਿੱਤਰੋ, ਕਿਉਂਕਿ ਆਪਾਂ ਬਾਹਲੀ ਵਿਖਾ ਨਹੀਂ ਸਕਦੇ ਤੁਹਾਨੂੰ। ਆਪਾਂ ਸਾਈਡ ਤੋਂ ਥਣ ਲੇਵਾ ਜ਼ਰੂਰ ਵਿਖਾਉਣ ਦੀ ਕੋਸ਼ਿਸ਼ ਕਰੂੰਗਾ ਮੈਂ। ਹਾਂ, ਲੇਵੇ ਭਾਂਡੇ ਵਾਲੀ ਆ ਜਿਹੜੇ ਮੈਂ ਵੇਖ ਸਕਦੇ ਆ ਤੁਸੀਂ ਮਿੱਤਰੋ। ਔਰ ਥਣ ਲੇਵੇ ਦੀ ਕੁਆਲਿਟੀ ਬਹੁਤ ਜ਼ਬਰਦਸਤ ਆ, ਥਣ ਬਹੁਤ ਚੰਗਾ ਲੱਗਾ ਹੋਇਆ ਕਰਮਾਂ ਵਾਲੀ ਨੂੰ। ਦੁੱਧ ਵਾਲੇ ਪੱਖ ਤੋਂ ਮੈਂਹ ਸਾਰੇ ਪਾਸਿਆਂ ਤੋਂ ਚੰਗੀ ਆ। ਉੱਨੀ ਇੱਕੀ ਜਿਹੜਾ ਮੈਂਹ ਪਾਸਾ ਜ਼ਰੂਰ ਨਜ਼ਰ ਕਰਾਉਂਦੀ ਆ, ਵੇਖ ਸਕਦੇ ਹੋ ਤੁਸੀਂ। ਪਰ ਹੋ ਸਕਦਾ ਵੀ ਇਹ ਭਲਾਂ ਦੇ ਵਿੱਚ ਵੀ ਹੋਵੇ, ਪਰ ਜਿਹੜੀ ਚੀਜ਼ ਮੈਨੂੰ ਦਿਸੀ ਆ ਉਹ ਮੇਰਾ ਫਰਜ਼ ਆ ਦੱਸਣਾ ਮਿੱਤਰੋ। ਦੇਖ ਸਕਦੇ ਆ ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਮੈਂਹ ਆ। ਕੱਟਾ ਇਹਦੇ ਮਗਰ ਆ ਗਿਆ। ਕੱਟਾ ਇੱਕ ਲੱਖ ਤੀਹ ਹਜ਼ਾਰ ਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਬਾਈ ਹੁਣੀਆਂ ਦੇ। ਅੱਛਾ ਵੀਰੇ, ਜਿਹੜੀ ਦੋ ਨੰਬਰ ਤੇ ਵਹਿੜ ਆ ਬਾਈ ਆਪਣੀ?
ਵੈੜ ਇਹ ਦੂਜੇ ਸੂਏ ਸੂਣੀ ਹੈ ਬਾਈ।
ਠੀਕ ਆ ਵੀਰੇ।
ਹਾਂਜੀ।
ਅੱਛਾ ਕਿੰਨੇ ਦਿਨ ਪਏ ਆ ਬਾਈ ਇਹਦੇ ਹਜੇ?
ਇਹਦੇ ਵੀਹ ਦਿਨ ਪਏ ਪੂਰੇ ਅੱਜ ਹੀ।
ਪੂਰੇ ਹੈ? ਦੂਜਾ ਸੂਆ ਸੂਣਾ ਇਹਨੇ?
ਹਾਂਜੀ।
ਪਹਿਲੇ ਸੂਏ ਦੁੱਧ ਕਿੰਨਾ ਕੁ ਦੇ ਗਈ ਸੀ ਬਾਈ?
ਵੀਹ ਪਲੱਸ ਆਈ।
ਠੀਕ ਆ ਬਾਈ। ਐਤਕੀ ਤਾਂ ਫਿਰ ਕਰਮਾਂ ਵਾਲੀ ਰੁੱਤ 'ਚ ਆ ਗਈ, ਚੰਗਾ ਦੁੱਧ ਦੇ ਜੂ ਹਨਾ?
ਹਾਂ ਹਾਂਜੀ।
ਠੀਕ, ਲੇਵਾ ਚੰਗਾ ਤਿਆਰ ਕਰਦੀ ਆ ਬਾਈ,
ਪੂਰਾ ਮੈਂ ਨਾ ਮਗਰ ਭਾਈ ਪੈਰ ਰੱਖ ਕੇ ਚੜ ਜੂ।
ਇੰਨਾ ਫਾਸਟ। ਠੀਕ ਆ।
ਹਾਂ।
ਅੱਛਾ ਇਹਦਾ ਰੇਟ ਬਾਈ ਕੀ ਰੱਖ ਰਹੂਗਾ ਅੱਜ ਗਾਂ ਦਾ?
ਇਹਦਾ ਲੈਣ ਦੇਣ ਵਾਸਤੇ ਹਜ਼ਾਰ ਮਾਣ ਤਾਣ ਹੀ ਹੋਊ।
ਅੱਸੀ ਹਜ਼ਾਰ ਦੇ ਵਿੱਚੋਂ ਹੈ।
ਹਾਂਜੀ।
ਠੀਕ ਆ। ਲੈ ਵੀ ਮਿੱਤਰੋ ਚੰਗੇ ਦੁੱਧ ਦੀ ਮਾਲਕਣ, ਚੰਗੀ ਗਾਂ, ਪਲੀ ਸੰਭੀ, ਕੱਚੀ ਆ ਹਜੇ ਵੀਹ ਦਿਨਾਂ ਦੀ ਮਿੱਤਰੋ, ਤੇ ਵੀਹ ਦਿਨਾਂ ਨੂੰ ਰਿਕਾਰਡ ਤੋੜੇ ਨੇ ਲੇਵਾ ਬਣਾ ਜਾਣਾ ਐਨ ਪੂਰੇ ਚੰਗੇ ਥੱਲੋਂ ਫਸਟ ਕਲਾਸ ਤਿਆਰ ਹੋਊਗੀ। ਅੱਜ ਇਹਦਾ ਰੇਟ ਆ ਜਿਹੜਾ ਉਹ ਅੱਸੀ ਹਜ਼ਾਰ ਰੁਪਈਆ ਵਾ ਮਿੱਤਰੋ। ਮਾਨਤਾ ਜੇ ਤਿਆਰੀ ਤੇ ਲਈ, ਤਿਆਰੀ ਦਾ ਰੇਟ ਹੋਰ ਹੋਊਗਾ। ਇਹ ਅੱਜ ਕੱਚੀ ਦਾ ਰੇਟ ਆ ਮਿੱਤਰੋ, ਇਹ ਗੱਲ ਨੋਟ ਰੱਖਿਆ ਜੇ। ਦੇਖੋ ਤੁਸੀਂ ਕਿਹਨਾਂ ਦੀ ਲੇਵਾ ਲੋਵਾ ਬੜਾ ਜ਼ਬਰਦਸਤ ਤਿਆਰ ਕਰਦੀ ਆ, ਕਿਉਂਕਿ ਥੱਲੋਂ ਬੜੀ ਬਣਦੀ ਆ ਬਾਈ ਹੁਣੀਆਂ ਦੇ ਵੀ। ਤਿਆਰੀ ਕਰੂਗੀ ਵੀ ਕਿਉਂ ਨਾ, ਕਿਉਂਕਿ ਗਾਂ ਦੇ ਵਿੱਚ ਬਰੀਡ ਜਾਤ ਬਹੁਤ ਚੰਗੀ ਆ, ਢਾਂਚਾ ਸਾਰਾ ਹੀ ਗਾਂ ਦਾ ਪੂਰਾ ਚੰਗਾ ਵਾ ਮਿੱਤਰੋ। ਇਹ ਦੋ ਜਾਨਵਰ ਵਿਕਾਊ ਸੀ ਪਿੰਡ ਢੁੱਡੀ ਦੇ ਵਿੱਚ। ਗੋਪੀ ਬਾਈ, ਨੰਬਰ ਸਾਂਝਾ ਕਰ ਦਈਏ ਵੀਰੇ।
ਇਕਿਆਸੀ ਚਾਰ ਪੈਂਹਠ ਪੈਂਹਠ ਅੱਠ ਸਤਾਹਠ
ਇਕਿਆਸੀ ਚਾਰ ਪੈਂਹਠ ਪੈਂਹਠ ਅੱਠ ਸਤਾਹਠ, ਇਕਿਆਸੀ ਚਾਰ ਪੈਂਹਠ ਪੈਂਹਠ ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ।
ਅੱਠ ਸਤਾਹਠ।
ਸ਼ੁਕਰੀਆ, ਜਿਉਂਦੇ ਰਹੋ। ਅੱਛਾ, ਚਾਰ ਵੀ ਆ ਬਾਈ ਹੁਣਿਆਂ ਦੇ ਕੋਲੇ, ਸੱਚ ਦੋ ਸੌ ਗੱਠ ਪਈ ਆ ਬਾਈ, ਛੇ ਸੌ ਨੂੰ ਗੱਠ ਮਿਲ ਜੂਗੀ। ਜਿਹੜੇ ਭਰਾ ਨੂੰ ਚਾਹੀਦਾ ਵੀ ਚਾਰ ਲੈਣਾ ਹੋਇਆ ਤਾਂ ਚਾਰ ਮਿਲ ਜੂਗਾ ਤੁਹਾਨੂੰ ਬਾਈ। ਇਕੱਠੀਆਂ ਲੈਣੀਆਂ ਹੋਈਆਂ ਗੱਠਾਂ ਜਿਹੜੀਆਂ, ਤੁਸੀਂ ਆਪਦਾ ਟਰਾਲੀ ਸਾਧਨ ਦਾ ਪ੍ਰਬੰਧ ਕਰਕੇ ਲੈ ਜਾ ਜਾ ਕੇ। ਕਈ ਵਾਰੀ ਚਾਰ ਪੰਜ ਘਰਾਂ ਨੇ ਰਲ ਕੇ ਦੇਣਾ ਹੁੰਦਾ। ਆਹ ਚਾਰ ਖੁੱਲੇ ਦੀ ਕੁਆਲਿਟੀ ਵੇਖ ਸਕਦੇ ਆ ਮਿੱਤਰੋ, ਜਿਹੜਾ ਚਾਰ ਆ ਤੁਸੀਂ ਦੇਖ ਸਕਦੇ ਆ, ਪੂਰਾ ਦਾਣਾ ਦੁਣਾ ਐਨ ਕ੍ਰੈਸ਼ ਬਹੁਤ ਵਧੀਆ ਹੋਇਆ ਹੋਇਆ। ਛੇ ਸੌ ਨੂੰ ਗੱਠ, ਜੇ ਕੋਈ ਇਕੱਠੀ ਲਊਗਾ ਬਾਪੂ, ਰੇਟ ਦੇ ਵਿੱਚ ਹੋ ਜੂਗੀ ਗੁੰਜਾਇਸ਼?
ਪਹਿਲੇ ਚਾਰ ਮੈਂ ਤਿੰਨ ਸੌ ਦੀ ਗਾਠੀ ਵੱਜ ਗਈ।
ਠੀਕ ਆ, ਆ ਰਹਿ ਗਈ ਤਿੰਨ ਸੌ ਹੀ ਹੈ ਨਾ?
ਉਹ ਸੱਤ ਸੌ ਆ ਸਾਰੇ ਜਿੰਦੇ, ਆਪਾਂ ਸੌ ਪਹਿਲੇ ਘੱਟ ਰੱਖਿਆ ਸਾਰੇ ਚ ਕਿਤੇ ਸੱਤ ਸੌ ਰੇਟ ਹੈ।
ਠੀਕ ਹੈ, ਸੱਤ ਸੌ ਰੇਟ ਹੈ। ਠੀਕ ਹੈ, ਠੀਕ ਹੈ, ਠੀਕ ਹੈ ਬਈ।
ਹਾਂ ਜੀ, ਤਾਂ ਜਿੱਥੇ ਸਾਰੇ ਸੱਤ ਸੌ ਨੂੰ ਦਿੰਦੇ।
ਲੈ ਮਿੱਤਰੋ, ਦੋ ਸੌ ਗੱਠ ਆ, ਛੇ ਸੌ ਦੇ ਹਿਸਾਬ ਨਾਲ ਤੁਹਾਨੂੰ ਮਿਲ ਜੂਗੀ। ਤੇ ਆਪਦਾ ਸਾਧਨ ਦਾ ਪ੍ਰਬੰਧ ਕਰਕੇ ਤੁਸੀਂ, ਜੇ ਤੁਸੀਂ ਉਂਝ ਵੀ ਮੰਗਵਾਉਣੀਆਂ ਹੋਈਆਂ, ਇਹਨਾਂ ਦੇ ਖਾਤੇ 'ਚ ਪੈਸੇ ਕਰਦੇ ਉਧਰੋਂ ਇਹ ਗੱਡੀ ਦਾ ਤੁਹਾਨੂੰ ਕਿਰਾਇਆ ਜਾਂ ਸਾਧਨ ਦਾ ਕਿਰਾਇਆ ਜਿੰਨਾ ਬਣੂਗਾ ਉਹ ਦੱਸ ਦੇਣਗੇ, ਲਦਾ ਦੇਣਗੇ ਬਾਈ ਹੁਣੀ, ਭੇਜ ਦੇਣਗੇ। ਇਹਨਾਂ ਦਾ ਕੰਮ ਕਰ ਦਿਓਗੇ ਨਾ?
ਹਾਂਜੀ ਹਾਂਜੀ।
ਠੀਕ ਆ ਬਾਈ, ਗੱਲਬਾਤ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ।